ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੈ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੂਕਹਿ ਸਰਬ ਜੰਜਾਲ। ਇਹ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਬਿਆਸੀ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਨੇ ਆਪਣੀ ਜਾਤ ਜੁਲਾਹਾ, ਜੁਲਾਹਾ ਜਾਤ ਦਾ ਜ਼ਿਕਰ ਕੀਤਾ ਹੈ। ਕਿਉਂਕਿ ਦੇਖੋ, ਗੁਰਬਾਣੀ ਮੁਤਾਬਕ ਇਨਸਾਨ ਦੀ ਕੋਈ ਜਾਤ ਨਹੀਂ ਹੈ। ਇਨਸਾਨ ਦੀ ਜਾਤ ਉਹ ਬਸ ਸਤਿਗੁਰ ਕਹਿੰਦੇ ਨੇ ਮਨੁੱਖ ਹੀ ਇਨਸਾਨ ਦੀ ਜਾਤ ਹੈ। ਬੰਦਾ ਸਿਰਫ ਇਨਸਾਨ ਹੈ, ਇਹੀ ਇਨਸਾਨ ਦੀ ਜਾਤ ਹੈ ਮਨੁੱਖ ਦੀ। ਜਿਹੜਾ ਬਾਕੀ ਜਾਤਾਂ ਪਾਤਾਂ ਦਾ ਭੇਦਭਾਵ ਹੈ, ਇਹ ਤੇ ਸਿਮਰਤੀਆਂ ਦੀ ਦੇਣ ਆ ਨਾ, ਸ਼ਾਤਰ ਪੁਜਾਰੀਆਂ ਨੇ ਜਾਤਾਂ ਪਾਤਾਂ ਦੇ ਵਿਤਕਰੇ ਪਾਏ ਨੇ, ਪਰ ਪਰਮਾਤਮਾ ਨੇ ਇਨਸਾਨ ਬਣਾਇਆ। ਚਲੋ ਉਸ ਟਾਈਮ ਦੇ ਵਿੱਚ ਕਬੀਰ ਸਾਹਿਬ ਜਿਹੜੀ ਦੁਨੀਆ ਦੀ ਆਖੀ ਜਾਂਦੀ ਜਾਤ ਹੈ, ਜੁਲਾਹਾ ਜਾਤ ਵਿੱਚੋਂ ਸਨ, ਤੇ ਇਸ ਕਰਕੇ ਉਹਨਾਂ ਨੇ ਆਪਣੀ ਜਾਤ ਦਾ ਨਾਂ ਇੱਥੇ ਵਰਤ ਲਿਆ, ਸਮਝਾਉਣ ਵਾਸਤੇ, ਪ੍ਰੇਰਨਾ ਦੇਣ ਵਾਸਤੇ ਵਰਤਿਆ। ਇੱਥੇ ਦੱਸਿਆ ਇਹ ਗਿਆ ਕਬੀਰ ਸਾਹਿਬ ਵੱਲੋਂ ਕਿ ਪਰਮਾਤਮਾ ਦੀ ਯਾਦ ਜਦੋਂ ਹਿਰਦੇ ਵਿੱਚ ਵਸੇ, ਸੁਰਤ ਕਰਕੇ ਉਸ ਮਾਲਕ ਪਰਮਾਤਮਾ ਵਿੱਚ ਤੁਸੀਂ ਲੀਨ ਹੋ, ਪਰਮਾਤਮਾ ਦੀ ਬੰਦਗੀ ਕਰਦੇ ਹੋ, ਫਿਰ ਜਾਤ ਪਾਤ ਵਾਲਾ ਕੋਈ ਫਰਕ ਨਹੀਂ ਰਹਿ ਜਾਂਦਾ ਵੀ ਕੋਈ ਬੰਦਾ ਜਾਤ ਕਰਕੇ ਜੇ ਕਿ ਵੀ ਮੇਰੀ ਜਾਤ ਛੋਟੀ ਹੈ, ਕਿ ਛੋਟੀ ਜਾਤ, ਜਿਵੇਂ ਬ੍ਰਾਹਮਣ ਪੁਜਾਰੀ ਕਹਿੰਦੇ ਸੀ ਵੀ ਛੋਟੀਆਂ ਜਾਤਾਂ ਵਾਲੇ ਰੱਬ ਨੂੰ ਥੋੜ੍ਹਾ ਮਿਲ ਸਕਦੇ ਨੇ। ਤੋ ਸਤਿਗੁਰੂ ਇੱਥੇ ਦੱਸਦੇ ਨੇ ਵੀ ਮੇਰੀ ਜਾਤ ਜੁਲਾਹਾ, ਕਬੀਰ ਜਾਤ ਜੁਲਾਹਾ ਕਿਆ ਕਰੇ। ਕਹਿੰਦੇ ਹੁਣ ਜੁਲਾਹੇ ਜਾਤ ਦਾ ਕੀ ਪ੍ਰਭਾਵ ਪੈਣਾ ਸੀ ਇਸ ਗੱਲ ਤੇ? ਹਿਰਦੈ ਬਸੈ ਗੋਪਾਲ, ਮੇਰੇ ਅੰਦਰ ਤੇ ਸ੍ਰਿਸ਼ਟੀ ਨੂੰ ਪਾਲਣ ਵਾਲਾ ਪਰਮਾਤਮਾ, ਉਹਦੀ ਯਾਦ ਵਸੀ ਹੋਈ ਸੀ। ਹੁਣ ਜਾਤ ਕਰਕੇ ਕੋਈ ਸਾਈਡ ਇਫੈਕਟ ਨਹੀਂ ਪਿਆ, ਭਾਵ ਕਿ ਕੋਈ ਗਲਤ ਪ੍ਰਭਾਵ ਨਹੀਂ ਪਿਆ ਕਿ ਮੈਂ ਜਾਤ ਜੁਲਾਹਾ ਆ, ਮੈਨੂੰ ਰੱਬ ਨਹੀਂ ਮਿਲ ਸਕਦਾ। ਕਹਿੰਦੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਦੀ ਯਾਦ ਮੇਰੇ ਅੰਦਰ ਵਸੀ ਸੀ। ਜਾਤ ਮੇਰੀ ਜੁਲਾਹਾ, ਪਰ ਜੁਲਾਹਾ ਜਾਤ ਕੋਈ ਰੁਕਾਵਟ ਨਹੀਂ ਪਾ ਸਕੀ ਮੇਰੇ ਅਰ ਪਰਮਾਤਮਾ ਦੇ ਮਿਲਾਪ ਵਿੱਚ। ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੈ ਗੋਪਾਲ। ਉਹ ਮਾਲਕ ਪਰਮਾਤਮਾ ਮੇਰੇ ਹਿਰਦੇ ਵਿੱਚ ਵਸਦਾ ਸੀ ਤੇ ਮੇਰੀ ਜਾਤ ਦਾ ਕੋਈ ਵੀ ਗਲਤ ਪ੍ਰਭਾਵ ਨਹੀਂ ਪਿਆ ਇਸ ਗੱਲ 'ਤੇ ਕਿ ਮੈਂ ਪਰਮਾਤਮਾ ਨੂੰ ਮਿਲਣ ਦੇ ਵਿੱਚ ਕੋਈ ਰੁਕਾਵਟ ਆਈ ਹੋਵੇ। ਕਬੀਰ ਰਮਈਆ ਕੰਠ ਮਿਲ, ਪਰਮਾਤਮਾ ਅਕਾਲ ਪੁਰਖ ਦਾ ਮਿਲਾਪ ਸੀ ਜਿਹੜਾ, ਭਾਵ ਕਿ ਪਰਮਾਤਮਾ ਦੇ ਗਲ ਦੀ ਵਕੜੀ ਹੈ ਜਿਹੜੀ ਮੈਨੂੰ ਉਸ ਪਰਮਾਤਮਾ ਦੀ ਬੁੱਕਲ ਦਾ ਸੁੱਖ ਮੈਨੂੰ ਮਿਲਿਆ। ਤੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਕੇ ਮੈਂ ਪਰਮਾਤਮਾ ਦੇ ਗਲ ਦਾ, ਪਰਮਾਤਮਾ ਦੇ ਗਲ ਮਿਲਣ ਦਾ ਜਿਹੜਾ ਆਨੰਦ ਹੈ ਉਹ ਮਾਣ ਸਕਿਆ।
ਪਰਮਾਤਮਾ ਦੀ ਗਲਵੱਕੜੀ ਪੈਣ ਤੋਂ ਬਾਅਦ ਕਬੀਰ ਸਾਹਿਬ ਕਹਿੰਦੇ ਨੇ ਕਿ ਚੁੱਕੇ ਸਰਬ ਜੰਜਾਲ, ਮੇਰੇ ਜਿਹੜੇ ਝਮੇਲੇ ਸੀ ਉਹ ਸਾਰੇ ਮੁੱਕ ਗਏ, ਭੇਦ ਭਾਵ ਮੁੱਕ ਗਏ, ਫਰਕ ਮੁੱਕ ਗਏ। ਉਹ ਡਰ ਸੀ ਜਿਹੜਾ ਅੰਦਰ ਵੀ ਮੇਰੀ ਜਾਤ ਜੁਲਾਹਾ, ਮੈਨੂੰ ਰੱਬ ਮਿਲ ਜੂ। ਇਹ ਤੁਹਾਨੂੰ ਸਮਾਜਿਕ ਲੋਕਾਂ ਨੂੰ ਦੱਸਿਆ ਜਾ ਰਿਹਾ ਕਬੀਰ ਸਾਹਿਬ ਵੱਲੋਂ ਵੀ ਦੁਨੀਆ ਦੇ ਲੋਕੋ, ਐਵੇਂ ਨਾ ਮਨ ਵਿੱਚ ਇਹ ਡਰ ਪਾਲੀ ਬੈਠੋ ਵੀ ਮੇਰੀ ਜਾਤ ਛੋਟੀ ਹੈ ਜਿਹੜੀ ਬ੍ਰਾਹਮਣਾਂ ਪੁਜਾਰੀਆਂ ਦੀ ਦਿੱਤੀ ਹੋਈ ਹੈ, ਕਿ ਇਹ ਜਾਤ ਜਿਹੜੀ ਹੈ ਮੇਰੀ, ਮੈਨੂੰ ਰੱਬ ਨਹੀਂ ਮਿਲਣਾ। ਕਹਿੰਦੇ ਰੱਬ ਪਰਮਾਤਮਾ ਅਕਾਲ ਪੁਰਖ ਕੋਈ ਜਾਤ ਦੇਖ ਕੇ ਨਹੀਂ ਮਿਲਦਾ, ਉਹ ਪਰਮਾਤਮਾ ਤੇ ਗੁਣ ਵੇਖ ਕੇ ਮਿਲਦਾ। ਜਿਹਦੇ ਪੱਲੇ ਬੰਦਗੀ ਹੈ ਪਰਮਾਤਮਾ ਨੂੰ ਮਿਲਣਾ ਹੀ ਮਿਲਣਾ, ਭਾਵੇਂ ਕਿਸੇ ਜਾਤ ਨਾਲ ਸੰਬੰਧ ਰੱਖਦਾ ਹੋਵੇ। ਜੇ ਕਰਮ ਨੀਚ ਨੇ ਫਿਰ ਪੰਡਤ ਨੂੰ, ਵੱਡੀ ਜਾਤ ਵਾਲੇ ਨੂੰ ਵੀ ਨਹੀਂ ਮਿਲਣਾ, ਪਰ ਜੇ ਕਰਮ ਚੰਗੇ ਨੇ, ਕਬੀਰ ਸਾਹਿਬ ਕਹਿੰਦੇ ਫਿਰ ਮੈਂ ਜੁਲਾਹੇ ਨੇ ਵੀ ਪਾ ਲਿਆ। ਕਬੀਰ ਰਮਈਆ ਕੰਠ ਮਿਲ ਚੂਕੇ ਸਰਬ ਜੰਜਾਲ, ਮੇਰੇ ਸਾਰੇ ਝਮੇਲੇ ਮੁੱਕ ਗਏ, ਮੇਰੇ ਵਹਿਮ ਭਰਮ ਮੁੱਕ ਗਏ, ਮੈਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੂੰ ਪਾ ਲਿਆ। ਮੈਂ ਅੰਦਰੋਂ ਸੁਰਤ ਅਤੇ ਸ਼ਬਦ ਦੇ ਜ਼ਰੀਏ ਪਰਮਾਤਮਾ ਦੇ ਮਿਲਾਪ ਦਾ ਸੁੱਖ ਮੰਨ ਲਿਆ, ਮੈਂ ਉਹ ਸੁੱਖ ਮਾਣਿਆ ਇਸ ਤਰੀਕੇ ਨਾਲ। ਅਤੇ ਇਸ ਕਰਕੇ ਤੁਸੀਂ ਮਨ ਵਿੱਚ ਡਰ ਨਾ ਰੱਖਦੇ ਹੋਏ ਸੁਤੰਤਰ ਹੋ ਕੇ ਪਰਮਾਤਮਾ ਦੀ ਯਾਦ ਵਿੱਚ ਜੁੜੋ। ਪਰਮਾਤਮਾ ਹਰ ਜਾਤ ਵਿੱਚ ਹਰ ਵਰਗ ਦੇ ਬੰਦੇ ਨੂੰ ਬੰਦਗੀ ਦੁਆਰਾ ਮਿਲ ਸਕਦਾ। ਪਰਮਾਤਮਾ ਉੱਤੇ ਕਿਸੇ ਦਾ ਨਿੱਜੀ ਕਬਜ਼ਾ ਨਹੀਂ ਹੈ। ਪਰਮਾਤਮਾ ਆਪਣੀ ਮੌਜ ਦਾ ਮਾਲਕ ਹੈ। ਜਿਹੜਾ ਉਹਦੀ ਬੰਦਗੀ ਕਰੇਗਾ ਸੱਚੇ ਦਿਲੋਂ, ਉਹਨੂੰ ਪਰਮਾਤਮਾ ਨੇ ਮਿਲ ਪੈਣਾ, ਸਤਿਗੁਰ ਕਹਿੰਦੇ ਨੇ।